ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel nadar_boutique ਦੇ ਉੱਪਰ। I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ। ਅੱਗੇ ਵੀ ਵੱਧ ਤੋਂ ਵੱਧ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ। ਠੀਕ ਹੈ ਜੀ, ਆਪਾਂ ਡੇਲੀ ਤੁਹਾਡੇ ਲਈ ਇੱਕ ਵਲੌਗ ਲੈ ਕੇ ਆਉਂਦੇ ਹਾਂ ਜਿਨ੍ਹਾਂ ਦੇ ਵਿੱਚ ਸੂਟ ਦਿਖਾਉਂਦੇ ਹਾਂ ਤੁਹਾਨੂੰ। ਆਪਾਂ ਡੇਲੀ ਨਵੇਂ ਨਵੇਂ ਸੂਟ ਦਿਖਾਉਂਦੇ ਹਾਂ। ਉਹਨਾਂ ਚੋਂ ਜੇਕਰ ਤੁਸੀਂ ਕੋਈ ਵੀ ਸੂਟ ਰੈਡੀ ਕਰਵਾਉਣਾ ਹੁੰਦਾ ਤਾਂ ਤੁਸੀਂ ਆਪਾਂ ਨੂੰ ਆਪਣੇ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ ਹੁੰਦਾ, WhatsApp ਦੇ ਉੱਪਰ ਜਾ ਕੇ ਸਕਰੀਨਸ਼ਾਟ ਲੈ ਕੇ ਆਪਣਾ ਜਿਹੜਾ ਸੂਟ ਤੁਸੀਂ ਪਿਕ ਸੈਂਡ ਕਰਕੇ ਆਪਣਾ ਆਰਡਰ ਜਿਹੜਾ ਪਲੇਸ ਕਰਨਾ ਹੈਗਾ। ਤੇ ਆਪਣਾ nadar_boutique ਵਾਲਾ ਪੇਜ ਸੇਮ ਹੀ ਜੀ ਉਹਦੇ ਉੱਪਰ ਵੀ ਬਣਿਆ ਹੋਇਆ ਇੰਸਟਾਗ੍ਰਾਮ ਦੇ ਉੱਪਰ, ਉੱਥੇ ਵੀ ਜਾ ਕੇ ਆਪਾਂ ਨੂੰ ਵੱਧ ਤੋਂ ਵੱਧ ਫੋਲੋ ਕਰੋ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਆਪਾਂ ਤੋਂ ਰੈਡੀ ਕਰਵਾ ਸਕਦੇ ਹੋ। ਹੈਂਡ ਵਰਕ ਵੀ ਆਪਾਂ ਕਰਦੇ ਹਾਂ ਜੀ, ਆਰੀ ਵਰਕ, ਮਸ਼ੀਨ ਵਰਕ ਤੇ ਬਲੋਕ ਪੇਂਟਿੰਗ ਦਾ ਤੇ ਪੇਂਟਿੰਗ ਦਾ ਕੰਮ ਵੀ ਆਪਣੇ ਕੋਲ ਅਵੇਲੇਬਲ ਹੈਗਾ। ਠੀਕ ਹੈ ਜੀ, ਉਹਨਾਂ ਵਿੱਚੋਂ ਜੇਕਰ ਤਾਂ ਤੁਸੀਂ ਆਪਣੇ ਇੰਸਟਾਗ੍ਰਾਮ ਵਾਲੇ ਪੇਜ ਤੋਂ ਲੈ ਕੇ ਕੋਈ ਆਪਣਾ ਡਿਜ਼ਾਈਨ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਕੋਈ ਆਪਣੇ ਕੋਲੋਂ ਸਾਨੂੰ ਵੀਡੀਓ ਜਾਂ ਕੋਈ ਫੋਟੋ ਭੇਜ ਕੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਠੀਕ ਹੈ ਜੀ, ਆਪਾਂ ਨੂੰ ਤੁਸੀਂ ਜਿਹੜਾ ਵੀ ਕੋਈ ਸੂਟ ਤੁਹਾਨੂੰ ਪਸੰਦ ਹੈ ਜਾਂ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਤੁਸੀਂ ਪ੍ਰੋਪਰ ਸਕਰੀਨਸ਼ਾਟ ਲੈ ਕੇ ਜਾਂ ਕੋਈ ਵੀ ਵੀਡੀਓ ਕਾਪੀ ਕਰਕੇ ਆਪਣੇ ਪੇਜ ਤੋਂ ਤੁਸੀਂ ਆਪਾਂ ਨੂੰ WhatsApp ਦੇ ਉੱਪਰ ਭੇਜਣੀ ਹੈ। ਠੀਕ ਹੈ ਜੀ, ਚਲੋ ਹੁਣ ਦਿਖਾਉਂਦੇ ਹਾਂ ਜਿਹੜਾ ਅੱਜ ਤੁਹਾਡੇ ਲਈ ਆਪਾਂ ਸੂਟ ਲੈ ਕੇ ਆਏ ਹਾਂ ਜੀ। ਅੱਜ ਵੀ ਹੈਂਡ ਵਰਕ ਦੇ ਸੂਟ ਨੇ ਜੀ। ਇੱਕ ਜਿਹੜਾ ਫਸਟ ਤੇ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਜੀ, ਇਹ ਸਿਮਰ ਸਟੱਫ ਦੇ ਉੱਪਰ ਹੈ ਸੂਟ। ਠੀਕ ਹੈ ਜੀ, ਇਹਦੇ ਵਿੱਚ ਇਸ ਵਰਕ ਨੂੰ ਤੁਸੀਂ ਕਿਸੇ ਵੀ ਕੱਪੜੇ ਦੇ ਉੱਪਰ ਹੋਰ ਤੇ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਜਾਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਠੀਕ ਹੈ ਜੀ, ਇਹ ਪਾਰਟੀ ਵੀਅਰ ਸੂਟ ਨੇ ਜੀ। ਠੀਕ ਹੈ ਜੀ, ਇਹ ਦੇਖੋ ਜੀ, ਸਭ ਤੋਂ ਪਹਿਲਾਂ ਦਾ ਦੇਖੋ ਘੇਰਾ ਬਣਿਆ ਹੋਇਆ। ਠੀਕ ਹੈ ਜੀ, ਕੱਟ ਵਰਕ ਦੇ ਨਾਲ ਘੇਰਾ ਬਣਿਆ ਹੋਇਆ। ਉਸ ਤੋਂ ਬਾਅਦ ਸਾਰੀ ਕਮੀਜ਼ ਦੇ ਵਿੱਚ ਫਲਾਰ ਬਣੇ ਹੋਏ ਨੇ। ਠੀਕ ਹੈ ਜੀ, ਇਹ ਆਲ ਓਵਰ ਸਾਰਾ ਜਿਹੜਾ ਫਰੰਟ ਬਣਿਆ ਹੋਇਆ ਸ਼ਰਟ ਦਾ। ਠੀਕ ਹੈ ਜੀ, ਉਸ ਤੋਂ ਬਾਅਦ ਨੈਕ ਦੀ ਸਪੇਸ ਆਪਾਂ ਕੁਝ ਇਦਾਂ ਰੱਖੀ ਹੋਈ ਆ। ਠੀਕ ਹੈ ਜੀ, ਇਸ ਨੂੰ ਤੁਸੀਂ ਆਪਣੇ ਕਿਸੇ ਵੀ ਤਰ੍ਹਾਂ ਦੇ ਨਾਲ ਜਿਹੜਾ ਡਿਜ਼ਾਈਨ ਕਰ ਸਕਦੇ ਹੋ। ਠੀਕ ਹੈ ਜੀ, ਸੂਟ ਨੂੰ ਡਿਜ਼ਾਈਨ ਕਰ ਸਕਦੇ ਹੋ। ਇਹ ਲਾਈਟ ਲਵੈਂਡਰ ਕਲਰ ਹੈ ਜੀ। ਠੀਕ ਹੈ, ਵੀਡੀਓ ਦੇ ਵਿੱਚ ਥੋੜਾ ਲਾਈਟ ਆ ਰਿਹਾ। ਠੀਕ ਹੈ ਜੀ, I think ਹੁਣ ਤੁਹਾਨੂੰ ਥੋੜਾ ਸਹੀ ਦਿਖ ਰਿਹਾ ਹੋਣਾ, ਦੇਖੋ। ਠੀਕ ਹੈ ਜੀ, ਇਹ ਹੈਂਡ ਵਰਕ ਹੋਇਆ ਹੋਇਆ ਪ੍ਰੋਪਰ, ਦੇਖੋ ਸੀਕੁਐਂਸ ਦਾ ਵਰਕ ਹੋਇਆ ਹੋਇਆ ਜੀ। ਠੀਕ ਹੈ, ਸੀਕੁਐਂਸ ਵਰਕ ਹੋਇਆ ਹੋਇਆ, ਸਾਰੇ ਫਰੰਟ ਦੇ ਉੱਪਰ ਇੱਕ ਜਾਲ ਬਣਿਆ ਹੋਇਆ ਜੀ। ਇਹਨਾਂ ਦੀ ਸ਼ਰਟ ਬਣੀ ਹੋਈ ਬਹੁਤ ਸੋਹਣੀ ਲੱਗਦੀ ਹੈ। ਜੇਕਰ ਤੁਸੀਂ ਇਸ ਨੂੰ ਕਲਰ ਕੰਟਰਾਸਟ ਦੇ ਵਿੱਚ ਲੈਣਾ, ਮਤਲਬ ਕਿ ਵੀ ਤੁਸੀਂ ਸ਼ਰਟ ਹੋਰ ਕਰਵਾਉਣੀ ਕਲਰ ਦੀ ਤੇ ਬਾਟਮ ਹੋਰ ਕਲਰ ਦੀ ਕਰਵਾਉਣੀ ਹੈ, ਤੁਸੀਂ ਉੱਦਾਂ ਵੀ ਕਸਟਮਾਈਜ਼ ਕਰਵਾ ਸਕਦੇ ਹੋ ਆਪਣੇ ਤੋਂ। ਠੀਕ ਹੈ ਜੀ। ਜੇ ਕੋਈ ਨੈਕ ਤੇ ਵੀ ਤੁਸੀਂ ਕਿਸ ਤਰ੍ਹਾਂ ਦਾ ਵਰਕ ਲੈਣਾ, ਤੁਸੀਂ ਉੱਦਾਂ ਵੀ ਲੈ ਸਕਦੇ ਹੋ। ਇਹ ਓਨਲੀ ਸ਼ਰਟ ਦੀ ਫਰੰਟ ਤੇ ਰਹੇਗਾ ਜੀ, ਬੈਕ ਤੇ ਇਹਦੇ ਕੋਈ ਵੀ ਨਹੀਂ ਇੱਦਾਂ ਦਾ ਵਰਕ ਨਹੀਂ ਆ, ਬਿਲਕੁਲ ਪਲੇਨ ਆ। ਜੇਕਰ ਤੁਸੀਂ ਬੈਕ ਤੇ ਵੀ ਲੈਣਾਗਾ ਤਾਂ ਉੱਦਾਂ ਵੀ ਹੋ ਜਾਏਗਾ। ਠੀਕ ਹੈ ਜੀ। ਨੈਕਸਟ ਇਹਦੀਆਂ ਬਾਜੂ ਵੀ ਬਣੀਆਂ ਹੋਈਆਂ ਨੇ ਜੀ। ਠੀਕ ਹੈ ਜੀ। ਬਾਜੂ ਤੇ ਵੀ ਪ੍ਰੋਪਰ ਹੈਂਡ ਵਰਕ ਹੋਇਆ ਹੋਇਆ ਤੇ ਫਲਾਰ ਬਣੇ ਹੋਏ ਆ ਛੋਟੇ ਛੋਟੇ। ਇਹ ਵਾਲੇ ਫਲਾਰ ਬਾਜੂ ਤੇ ਬਣੇ ਹੋਏ ਆ, ਐਨ ਐਨ ਇੱਕ ਚੀਜ਼। ਠੀਕ ਹੈ ਜੀ। ਇੱਕ ਇੱਧਰਲੀ ਸਾਈਡ ਬਣਿਆ ਹੋਇਆ। ਠੀਕ ਹੈ ਜੀ। ਵਿੱਚ ਇਹਨਾਂ ਦੇ ਡਾਟਸ ਲੱਗੇ ਹੋਏ ਆ ਸੀਕੁਐਂਸ ਦੇ, ਬਹੁਤ ਸੋਹਣਾ ਵਰਕ ਲੱਗਦਾ ਜੀ। ਤੁਸੀਂ ਜੇਕਰ ਤੁਹਾਨੂੰ ਇਹ ਵਾਲਾ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਦੇ ਉੱਪਰ ਜਿਹੜਾ ਕੀ ਹੈ ਆਰਡਰ ਕਰ ਸਕਦੇ ਹੋ ਤੇ ਪੂਰੀ ਡਿਟੇਲਸ ਨੇ ਜਿਹੜੀਆਂ ਸੂਟ ਬਾਰੇ ਉਹ ਜਾਣ ਸਕਦੇ ਹੋ। ਤੇ ਇਸ ਨੂੰ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਠੀਕ ਹੈ ਜੀ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓਜ਼ ਨੂੰ ਲਾਈਕ ਕਮੈਂਟ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਅੱਗੇ ਵੱਧ ਤੋਂ ਵੱਧ, ਕਿਉਂਕਿ ਆਪਾਂ ਨੂੰ ਤੁਹਾਡੀ ਹੈਲਪ ਦੀ ਬਹੁਤ ਜ਼ਿਆਦਾ ਨੀਡ ਹੈ। ਉਸ ਤੋਂ ਬਾਅਦ ਜੀ ਤੁਹਾਨੂੰ ਦਿਖਾ ਰਹੇ ਹਾਂ ਆਪਾਂ, ਇਹਦੇ ਨਾਲ ਪਲੇਨ ਦੀ ਬਾਟਮ ਰਹੇਗੀ। ਠੀਕ ਹੈ ਜੀ। ਪਲੇਨ ਸ਼ਿਮਰ ਦੀ ਹੀ ਬਾਟਮ ਰਹੇਗੀ, ਇਹ ਸ਼ਿਮਰ ਸਟੱਫ ਹੈ ਜੀ। ਠੀਕ ਹੈ। ਦੁਪੱਟਾ ਇਹਦੇ ਨਾਲ ਤੁਸੀਂ ਆਪਣੀ ਚੋਇਸ ਦੇ ਅਨੁਸਾਰ ਕੋਈ ਵੀ ਲਗਵਾ ਸਕਦੇ ਹੋ। ਠੀਕ ਹੈ ਜੀ। ਆਪਾਂ ਇਹਦੇ ਨਾਲ ਸ਼ਿਮਰ ਦਾ ਦੁਪੱਟਾ ਹੀ ਟਾਈ ਅਪ ਕੀਤਾ ਹੈ। ਠੀਕ ਹੈ ਜੀ। ਸ਼ਿਮਰ ਦਾ ਦੁਪੱਟਾ ਟਾਈ ਅਪ ਕੀਤਾ। ਇਹਦੇ ਫੋਰ ਸਾਈਡ ਆਪਾਂ ਤੁਹਾਨੂੰ ਵਰਕ ਦਿੱਤਾ ਹੈ, ਕੱਟ ਵਰਕ ਕੀਤਾ। ਠੀਕ ਹੈ ਜੀ। ਇੱਕ ਵਾਰੀ ਸੂਟ ਦੀ ਤੁਸੀਂ ਫੁੱਲ ਵੀਡੀਓ ਚੈੱਕ ਕਰ ਲਓ, ਸੂਟ ਦੇ ਫਰੰਟ ਦੀ। ਠੀਕ ਹੈ ਜੀ। ਜਿੱਦਾਂ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਆਪਣਾ ਜਿਹੜਾ ਆਰਡਰ ਹੈ ਪਲੇਸ ਕਰ ਸਕਦੇ ਹੋ। ਠੀਕ ਹੈ ਜੀ। ਹੁਣ ਦਿਖਾਉਂਦੇ ਹਾਂ ਜੀ ਤੁਹਾਨੂੰ ਦੁਪੱਟਾ। ਜੇਕਰ ਤੁਸੀਂ ਜਿਹੜਾ ਆਪਾਂ ਇਹ ਵਾਲਾ ਸੂਟ ਤੁਹਾਨੂੰ ਦਿਖਾ ਰਹੇ ਹਾਂ, ਇਹਦੀ ਬਾਟਮ ਤੇ ਵਰਕ ਨਹੀਂ ਹੈਗਾ। ਠੀਕ ਹੈ ਜੀ। ਜੇ ਤੁਸੀਂ ਇਹਦੀ ਬਾਟਮ ਤੇ ਵੀ ਵਰਕ ਕਰਵਾਉਣਾ ਚਾਹੁੰਦੇ ਹੋ ਆਪਣੀ ਚੋਇਸ ਦੇ ਅਨੁਸਾਰ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਠੀਕ ਹੈ ਜੀ। ਨੈਕ ਹਾਂਜੀ, ਇਹ ਵਾਲਾ ਇਹਦਾ ਆਪਾਂ ਦੁਪੱਟਾ ਰੈਡੀ ਕੀਤਾ। ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਜੀ, ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਤੁਹਾਨੂੰ ਵਰਕ ਮਿਲੂਗਾ। ਸ਼ਿਮਰ ਦਾ ਹੀ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ। ਠੀਕ ਹੈ ਜੀ। ਤੁਸੀਂ ਆਪਣੀ ਚੋਇਸ ਦੇ ਅਨੁਸਾਰ ਕੋਈ ਵੀ ਦੁਪੱਟਾ ਰਖਵਾ ਸਕਦੇ ਹੋ। ਠੀਕ ਹੈ ਜੀ। ਇਹਦੇ ਖੁੰਝ ਦੇ ਵਰਕ ਬਣਿਆ ਹੋਇਆ, ਬਹੁਤ ਜ਼ਿਆਦਾ ਹੈਵੀ ਦੁਪੱਟਾ ਬਣਿਆ ਹੋਇਆ। ਠੀਕ ਹੈ ਜੀ। ਇਹ ਦੇਖੋ, ਵਰਕ ਤੁਹਾਨੂੰ ਬਹੁਤ ਹੀ ਨੀਟ ਐਂਡ ਕਲੀਨ ਬਣੂਗਾ, ਬਿਲਕੁਲ ਸੀਕੁਐਂਸ ਦਾ ਵਰਕ। ਤੁਸੀਂ ਦੇਖੋ ਕਿਵੇਂ ਚਿਣੀਆਂ ਪਈਆਂ ਨੇ ਸੀਕੁਐਂਸ। ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ ਤੇ ਵਿੱਚ ਸੀਕੁਐਂਸ ਦੇ ਡਾਟਸ ਮਿਲਣਗੇ ਜੀ ਤੁਹਾਨੂੰ ਪੂਰੇ ਦੁਪੱਟੇ ਦੇ ਵਿੱਚ। ਠੀਕ ਹੈ ਜੀ। ਇਹ ਜਿਹੜਾ ਵਰਕ ਹੈ, ਕੱਟ ਵਰਕ ਦਾ ਵਰਕ ਹੈ, ਇਹ ਤੁਹਾਨੂੰ ਫੋਰ ਸਾਈਡ ਮਿਲੂਗਾ।
ਠੀਕ ਹੈ ਜੀ। ਤੇ ਜਿਹੜੇ ਇਹ ਵਾਲੇ ਵਰਕ ਨੇ, ਇਹ ਵਾਲੇ ਫਲਾਰ ਨੇ, ਇਹ ਸਿਰਫ ਤੁਹਾਨੂੰ ਖੂੰਜਿਆਂ ਤੇ ਮਿਲਣਗੇ। ਠੀਕ ਹੈ ਜੀ। ਬਹੁਤ ਸੋਹਣਾ ਜਿਹੜਾ ਸੂਟ ਹੈ ਜੀ, ਸਾਰਾ ਬਣ ਕੇ ਰੈਡੀ ਹੋਇਆ। ਇਦਾਂ ਕੱਟ ਵਰਕ ਤੁਹਾਨੂੰ ਦੇਖੋ ਬਣੂਗਾ। ਠੀਕ ਹੈ ਜੀ। ਠੀਕ ਹੈ ਜੀ। ਇਹ ਹੋ ਗਿਆ ਜੀ ਆਪਣੀ ਸ਼ਰਟ। ਠੀਕ ਹੈ ਜੀ। ਇਹ ਆਪਣੀ ਸ਼ਰਟ ਹੋ ਗਈ ਪੂਰੀ ਤੇ ਇਹ ਵਾਲਾ ਆਪਣਾ ਸ਼ਿਮਰ ਦਾ ਹੀ ਦੁਪੱਟਾ ਹੋ ਗਿਆ ਤੇ ਇਹ ਹੋ ਗਈਆਂ ਆਪਣੀਆਂ ਬਾਜੂ। ਠੀਕ ਹੈ ਜੀ। ਇਹ ਆਪਣੀਆਂ ਬਾਜੂ ਬਣੀਆਂ ਹੋਈਆਂ ਨੇ। ਠੀਕ ਹੈ ਜੀ। ਤੇ ਬਾਟਮ ਹੈ ਜਿਹੜੀ, ਉਹ ਆਪਣੀ ਪਲੇਨ ਰਹੂਗੀ। ਜੇ ਤੁਸੀਂ ਬਾਟਮ ਦੇ ਉੱਪਰ ਵੀ ਵਰਕ ਕਰਵਾਉਣਾ ਚਾਹੁੰਦੇ ਹੋ ਤੇ ਉਹ ਵੀ ਹੋ ਜਾਏਗਾ। ਠੀਕ ਹੈ ਜੀ। ਚਲੋ ਜੀ, ਆਪਾਂ ਨੈਕਸਟ ਸੂਟ ਦਿਖਾਣਾ ਤੁਹਾਨੂੰ। ਵੈਲਵਟ ਦਾ ਮਹਿੰਦੀ ਕਲਰ ਦਾ ਸੂਟ ਹੈ ਜੀ। ਠੀਕ ਹੈ ਜੀ। ਉਸ ਨੂੰ ਵੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਤੇ ਕਿਸੇ ਹੋਰ ਫੈਬਰਿਕ ਦੇ ਉੱਪਰ ਵੀ। ਇਹ ਤੁਹਾਨੂੰ ਪੂਰਾ ਦਬਕਾ ਵਰਕ ਮਿਲੂਗਾ ਜੀ। ਇਹਦੇ ਉੱਪਰ ਦਬਕੇ ਦਾ ਵਰਕ ਹੋਇਆ ਹੋਇਆ। ਠੀਕ ਹੈ ਜੀ। ਦੇਖੋ, ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਤੁਹਾਨੂੰ ਹੈਂਡ ਵਰਕ ਮਿਲੂਗਾ ਦਬਕੇ ਦਾ ਜੀ। ਠੀਕ ਹੈ ਜੀ। ਇਹਦੇ ਚਾਰ ਲੇਅਰਸ ਜਾਂਦੀਆਂ ਨੇ ਘੇਰੇ ਦੇ ਉੱਪਰ। ਠੀਕ ਹੈ ਜੀ। ਵਿੱਚ ਦੇ ਸੈਂਟਰ 'ਚ ਡਾਟਸ ਦਿੱਤੇ ਹੋਏ ਨੇ। ਠੀਕ ਹੈ ਜੀ। ਉਸ ਤੋਂ ਬਾਅਦ ਇਸ ਦੀਆਂ ਬਾਜੂ ਵੀ ਬਣੀਆਂ ਹੋਈਆਂ ਨੇ। ਠੀਕ ਹੈ ਜੀ। ਉੱਦਾਂ ਹੀ ਇੱਕ ਲੇਅਰ ਤੁਹਾਨੂੰ ਬਾਜੂ ਤੇ ਵੀ ਮਿਲੇਗੀ। ਠੀਕ ਹੈ ਜੀ। ਇੱਕ ਵਾਰੀ ਮੈਂ ਤੁਹਾਨੂੰ ਫੇਰ ਚੈੱਕ ਕਰਵਾ ਦਿੰਦੀ ਹਾਂ ਜੀ ਇਹਦਾ ਦਾ ਘੇਰਾ। ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਵਰਕ ਮਿਲੂਗਾ ਜੀ ਤੁਹਾਨੂੰ। ਬਹੁਤ ਸਫਾਈ ਦੇ ਨਾਲ ਜਿਹੜਾ ਦਬਕੇ ਦਾ ਹੈਂਡ ਵਰਕ ਕੀਤਾ ਹੋਇਆ, ਸੀਕੁਐਂਸ ਵਰਕ ਹੋਇਆ ਹੋਇਆ ਜੀ। ਦੇਖੋ, ਸੀਕੁਐਂਸ ਵਰਕ ਤੇ ਪਰਲ ਵਰਕ ਹੋਇਆ ਹੋਇਆ। ਠੀਕ ਹੈ ਜੀ। ਇਹਦੀਆਂ ਸਲੀਵਸ ਰਹਿ ਗਈਆਂ। ਇੱਕ ਇੱਕ ਲੇਅਰ ਇਹਨਾਂ ਦੀ ਸਲੀਵਸ ਦੇ ਵਿੱਚ ਆਊਗੀ। ਠੀਕ ਹੈ ਜੀ। ਉੱਪਰ ਉਦਾਂ ਹੀ ਪ੍ਰੋਪਰ ਡਾਟਸ ਆਣਗੇ, ਜਿੱਦਾਂ ਆਪਣੀ ਪੂਰੀ ਸ਼ਰਟ ਦੇ ਵਿੱਚ ਨੇ। ਜੇ ਤੁਸੀਂ ਇਸ ਨੂੰ ਗਲੇ ਦੇ ਉੱਪਰ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਗਲੇ ਦੇ ਉੱਪਰ ਵੀ ਕਰਵਾ ਸਕਦੇ ਹੋ। ਠੀਕ ਹੈ ਜੀ। ਬਹੁਤ ਸੋਹਣਾ ਵਰਕ ਹੋਇਆ ਹੋਇਆ। ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਤੁਸੀਂ। ਆਪਾਂ ਨੂੰ ਸਕਰੀਨਸ਼ਾਟ ਲੈ ਕੇ ਆਪਣੇ WhatsApp number ਦੇ ਉੱਪਰ ਆਪਾਂ ਨੂੰ ਤੁਸੀਂ DM ਕਰਨਾ ਹੈ। ਠੀਕ ਹੈ ਜੀ। ਜੇ ਤੁਸੀਂ ਇਹਦੀ ਬਾਟਮ ਤੇ ਵੀ ਵਰਕ ਲੈਣਾ ਚਾਹੁੰਦੇ ਹੋ ਤੇ ਉਹ ਵੀ ਹੋ ਜਾਏਗਾ, ਜਾਂ ਤੁਸੀਂ ਆਪਣੇ ਅਕੋਰਡਿੰਗ ਕੋਈ ਡਿਜ਼ਾਈਨ ਚੇਂਜ ਕਰਨਾ ਚਾਹੁੰਦੇ ਹੋ, ਆਪਣੇ ਕੋਲੋਂ ਭੇਜ ਕੇ ਸਾਨੂੰ ਕੋਈ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਉਹ ਵੀ ਕਰ ਸਕਦੇ ਹੋ। ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ। ਪਹਿਲਾਂ ਆਪਣਾ ਸੂਟ ਸੀ ਜਿਹੜਾ, ਉਹ ਸ਼ਿਮਰ ਦਾ ਸੂਟ ਸੀਗਾ। ਠੀਕ ਹੈ। Then velvet ਦਾ, ਤੇ ਜਿਹੜਾ ਨੈਕਸਟ ਆਪਾਂ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹਾਂ, ਉਹ ਵੀ ਵੈਲਵਟ ਦਾ ਸੂਟ ਹੈ। ਉਹਦੇ ਉੱਪਰ ਪਰਲ ਵਰਕ ਹੋਇਆ ਹੋਇਆ ਜੀ, ਹੈਂਡ ਵਰਕ ਦੇ ਨਾਲ ਗਲੇ ਦਾ ਵਰਕ ਹੋਇਆ ਹੋਇਆ। ਠੀਕ ਹੈ ਜੀ। ਇਹ ਡਾਰਕ ਪਰਪਲ ਕਲਰ ਹੈ ਜੀ।
ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹਦਾ ਨੈਕ ਚੈੱਕ ਕਰਵਾਉਂਦੇ ਆਪਾਂ। ਦੇਖੋ, ਪ੍ਰੋਪਰ ਹੈਂਡ ਵਰਕ ਹੋਇਆ ਹੋਇਆ ਜੀ ਨੈਕ ਦੇ ਉੱਪਰ, ਠੀਕ ਹੈ। ਇਹਦੇ ਵਿੱਚ ਸੀਕੁਐਂਸ ਦਾ ਵਰਕ ਨਹੀਂ ਹੈਗਾ, ਥੋੜਾ ਬਹੁਤ ਹੈ ਬਟ ਜ਼ਿਆਦਾ ਨਹੀਂ, ਠੀਕ ਹੈ ਜੀ। ਬਹੁਤ ਜ਼ਿਆਦਾ ਵਰਕ ਹੈ ਤੁਸੀਂ ਜਿਹੜਾ ਨੀਟ ਐਂਡ ਕਲੀਨ ਹੋਇਆ ਹੈ, ਬਹੁਤ ਸਫਾਈ ਦੇ ਨਾਲ ਵਰਕ ਹੋਇਆ ਹੋਇਆ, ਠੀਕ ਹੈ ਜੀ। ਪਿਓਰ ਵੈਲਵਟ ਮਿਲੂਗੀ ਤੁਹਾਨੂੰ ਜੀ, ਠੀਕ ਹੈ। ਉਸ ਤੋਂ ਬਾਅਦ ਇਹਦੇ ਦੋ ਸੈਂਟਰ ਪੈਨਲ ਜਾਂਦੇ ਆ, ਠੀਕ ਹੈ ਜੀ। ਇਹ ਦੇਖੋ, ਕਮੀਜ਼ ਦੇ ਵਿੱਚ ਇਹ ਦੋ ਸੈਂਟਰ ਪੈਨਲ ਜਾਂਦੇ ਆ ਜੀ, ਠੀਕ ਹੈ। ਠੀਕ ਹੈ ਜੀ। ਵਿੱਚ ਵਿੱਚ ਕਿਤੇ ਕਿਤੇ ਕੋਈ ਛੋਟੇ ਛੋਟੇ ਫਲਾਵਰ ਨੇ ਜੀ, ਠੀਕ ਹੈ। ਤੁਸੀਂ ਵਰਕ ਦੇਖੋ ਜੀ ਆਪਣਾ, ਕਿੰਨਾ ਸਫਾਈ ਵਾਲਾ ਵਰਕ ਹੈ, ਠੀਕ ਹੈ ਜੀ। ਇਹ ਸੈਂਟਰ ਪੈਨਲ ਜਾਂਦੇ ਆ ਜੀ ਦੋ, ਠੀਕ ਹੈ ਜੀ। ਤੇ ਇਹ ਗਲਾ ਬਣਿਆ ਹੋਇਆ ਆਪਣਾ, ਠੀਕ ਹੈ ਜੀ। ਬਹੁਤ ਜ਼ਿਆਦਾ ਪਿਆਰਾ ਵਰਕ ਹੋਇਆ ਹੋਇਆ ਜੀ, ਬਹੁਤ ਸਫਾਈ ਦੇ ਨਾਲ ਜਿਹੜਾ ਤੁਹਾਨੂੰ ਵਰਕ ਮਿਲੂਗਾ। ਉਸ ਤੋਂ ਬਾਅਦ ਇਹ ਵਾਲਾ ਜੀ ਬਾਜੂ ਦੇ ਉੱਪਰ ਹੈ, ਠੀਕ ਹੈ ਜੀ। ਇਹ ਵਾਲਾ ਵਰਕ ਤੁਹਾਨੂੰ ਬਾਜੂ ਤੇ ਮਿਲੇਗਾ, ਠੀਕ ਹੈ ਜੀ। ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਵੱਧ ਤੋਂ ਵੱਧ ਆਪਾਂ ਨੂੰ ਜਾ ਕੇ WhatsApp ਦੇ ਉੱਪਰ ਮੈਸੇਜ ਕਰਨਾ ਸਕਰੀਨਸ਼ਾਟ ਲੈ ਕੇ, ਠੀਕ ਹੈ ਜੀ। ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ। ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ ਆਪਣੀ ਵੀਡੀਓ ਨੂੰ, ਠੀਕ ਹੈ ਜੀ। ਇਹ ਵਾਲਾ ਤੁਸੀਂ ਜੇ ਇਹ ਵਾਲਾ ਹੈਂਡ ਵਰਕ ਤੁਸੀਂ ਕਿਸੇ ਵੀ ਹੁਣ ਜਿੱਦਾਂ ਕਿ ਵੈਦਰ ਚੇਂਜ ਹੋਣ ਵਾਲਾ ਜੀ, ਕਾਟਨ ਦੇ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ। ਵਧੀਆ ਕੁਆਲਿਟੀ ਦਾ ਜੋ ਆਪਣਾ ਤੁਹਾਨੂੰ ਫੈਬਰਿਕ ਮਿਲੂਗਾ ਤੇ ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ ਜੀ। ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ ਸੂਟ ਤੇ ਸਟਿਚਿੰਗ ਵੀ ਹੋ ਜਾਏਗੀ। ਜੇਕਰ ਤੁਸੀਂ ਆਪਾਂ ਨੂੰ ਕੋਈ ਸੂਟ ਦਾ ਆਰਡਰ ਦਿੰਦੇ ਹੋ, ਤੁਸੀਂ ਆਪਣੇ ਤੋਂ ਰੈਡੀ ਕਰਵਾਉਂਦੇ ਹੋ ਤੇ ਫੈਬਰਿਕ ਆਪਣੇ ਤੋਂ ਲੈਂਦੇ ਹੋ ਤੇ ਸਟਿਚਿੰਗ ਵੀ ਤੁਸੀਂ ਕਰਵਾ ਸਕਦੇ ਹੋ ਆਪਣੇ ਤੋਂ, ਠੀਕ ਹੈ ਜੀ। ਆਪਣਾ ਨਾਪ ਵਗੈਰਾ, ਆਪਣਾ ਡਿਟੇਲਸ ਉੱਦਾਂ ਭੇਜ ਕੇ WhatsApp ਦੇ ਉੱਪਰ, ਠੀਕ ਹੈ ਜੀ। ਇੱਕ ਵਾਰੀ ਮੈਂ ਫਿਰ ਤੋਂ ਤੁਹਾਨੂੰ ਦੁਬਾਰਾ ਤੋਂ ਸੂਟ ਚੈੱਕ ਕਰਵਾ ਰਹੀ ਹਾਂ ਜੀ। ਇਸ ਨੂੰ ਵੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਜੀ, ਠੀਕ ਹੈ ਜੀ। ਪ੍ਰੋਪਰ ਹੈਂਡ ਵਰਕ ਹੋਇਆ ਹੋਇਆ ਜੀ। ਇਸ ਨੂੰ ਤੁਸੀਂ ਕਿਸੇ ਵੀ ਹੋਰ ਫੈਬਰਿਕ ਦੇ ਉੱਪਰ, ਜਿੱਦਾਂ ਕਰੇਪ ਹੋ ਗਿਆ, ਔਰੀਐਂਜ਼ਾ ਹੋ ਗਿਆ ਜੀ, ਸ਼ਿਮਰ ਹੋ ਗਿਆ, ਠੀਕ ਹੈ, ਕਿਸੇ ਵੀ ਹੋਰ ਰੰਗੀਲਾ ਜਾਂ ਫਿਰ ਕਿਸੇ ਵੀ ਪਸ਼ਮੀਨੇ ਦੇ ਹੋਰ ਸੂਟ ਦੇ ਉੱਪਰ ਕਰਵਾ ਸਕਦੇ ਹੋ। ਜਿਹੜੇ ਬਾਹਰ ਕੰਟਰੀਜ਼ ਦੇ ਵਿੱਚ ਮੇਰੀਆਂ ਸਿਸਟਰਸ ਬੈਠੀਆਂ ਨੇ, ਉਹਨਾਂ ਨੂੰ ਸੂਟਸ ਚਾਹੀਦੇ ਨੇ ਵੈਦਰ ਦੇ ਹਿਸਾਬ ਨਾਲ, ਹੈ ਨਾ, ਉਹ ਤਾਂ ਪਸ਼ਮੀਨੇ ਜਾਂ ਵਿੰਟਰ ਵਾਲੇ 'ਚ ਕਿਸੇ 'ਚ ਵੀ ਕਰਵਾ ਸਕਦੇ ਨੇ, ਠੀਕ ਹੈ ਜੀ।
ਠੀਕ ਹੈ ਜੀ। ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਜੀ, ਸ਼ਿਪਿੰਗ ਅਵੇਲੇਬਲ ਹੈ ਜੀ। ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਆ ਜਿਹੜਾ ਆਰਡਰ ਕਰ ਸਕਦੇ ਹੋ, ਮੰਗਵਾ ਸਕਦੇ ਹੋ। ਬਾਕੀ ਜਿਹੜੇ ਆਪਣੇ ਕੋਲੇ ਹੈਂਡ ਨੀਡਲ ਦੇ ਸੂਟ ਹੁੰਦੇ ਨੇ ਜੀ, ਮਤਲਬ ਕਿ ਹੈਂਡ ਦੀ ਕਢਾਈ ਕੀਤੀ ਜਾਂਦੀ ਹੈ, ਉਹ ਵੀ ਆਪਣੇ ਕੋਲ ਅਵੇਲੇਬਲ ਹੈਗੇ ਆ ਜੀ। ਸੂਟ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ, ਆਪਾਂ ਤੋਂ ਰੈਡੀ ਕਰਵਾ ਸਕਦੇ ਹੋ ਸੂਟ। ਆਪਾਂ ਇੱਕ ਕ੍ਰੋਸ ਸਟਿਚ ਵਾਲੀ ਇੰਸਟਾਗ੍ਰਾਮ ਦੇ ਉੱਪਰ ਵੀਡੀਓ ਵੀ ਅਪਲੋਡ ਕੀਤੀ ਹੋਈ ਆ, ਬਲੈਕ ਸੂਟ ਵਾਲੀ। ਠੀਕ ਹੈ ਜੀ। ਵੱਧ ਤੋਂ ਵੱਧ ਆਪਾਂ ਨੂੰ ਸਪੋਰਟ ਕਰਿਆ ਕਰੋ ਜੀ। ਠੀਕ ਹੈ ਜੀ। ਇੱਕ ਵਾਰੀ ਮੈਂ ਫਿਰ ਤੋਂ ਦੁਬਾਰੇ ਤੋਂ ਰਿਪੀਟ ਕਰ ਰਹੀ ਹਾਂ ਤੁਹਾਨੂੰ, ਜੇਕਰ ਕਿਸੇ ਨੇ ਵੀ ਆਪਾਂ ਤੋਂ ਆਰੀ work, hand work, machine work, paint, block paint, ਦਬਕਾ ਵਰਕ, ਕੁਛ ਵੀ ਇੱਦਾਂ ਦਾ ਕੋਈ ਵੀ ਵਰਕ ਕਰਵਾਉਣਾ ਤਾਂ ਤੁਸੀਂ ਆਪਾਂ ਨੂੰ WhatsApp ਦੇ ਉੱਪਰ DM ਕਰ ਸਕਦੇ ਹੋ। ਠੀਕ ਹੈ ਜੀ। ਆਪਣੇ ਕੋਲ ਸਾਰੇ ਤਰ੍ਹਾਂ ਦੇ ਵਰਕ ਜਿਹੜੇ ਅਵੇਲੇਬਲ ਨੇ। ਠੀਕ ਹੈ ਜੀ। ਕ੍ਰੋਸ ਸਟਿਚ ਵਰਕ ਵੀ ਤੁਸੀਂ ਆਰਡਰ ਦੇ ਸਕਦੇ ਹੋ। ਆਪਣਾ ਆਰਡਰ ਪਲੇਸ ਕਰਨ ਲਈ ਤੁਸੀਂ WhatsApp ਦੇ ਨੰਬਰ 'ਤੇ ਜਿਹੜਾ ਆਪਣਾ ਸਕਰੀਨਸ਼ਾਟ ਸੈਂਡ ਕਰਨਾ ਹੈ, ਜਾਂ ਤੁਸੀਂ ਕੁਛ ਵੀ ਆਪਾਂ ਨੂੰ ਦਾ ਮੈਸੇਜ ਕਰਕੇ ਪੁੱਛਣਾ ਤੇ ਉਹ ਵੀ ਪੁੱਛ ਸਕਦੇ ਹੋ। ਠੀਕ ਹੈ ਜੀ। ਇਹਦੇ ਬਾਟਮ 'ਤੇ ਵਰਕ ਨਹੀਂ ਆ, ਜੇਕਰ ਤੁਸੀਂ ਬਾਟਮ 'ਤੇ ਵਰਕ ਲੈਣਾ ਚਾਹੁੰਦੇ ਹੋ ਤੇ ਉਹ ਵੀ ਹੋ ਜਾਏਗਾ। ਤੁਸੀਂ ਉਹ ਆਪਾਂ ਜਿੱਦਾਂ ਤੁਸੀਂ ਇੱਕ ਵਾਰੀ ਸੂਟ ਸਿਲੈਕਟ ਕਰਕੇ ਆਪਾਂ ਨੂੰ WhatsApp 'ਤੇ ਆਰਡਰ ਭੇਜ ਦਿਓ, ਠੀਕ ਹੈ ਜੀ, ਤਾਂ ਉਹ ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਜਿੱਦਾਂ ਮਰਜ਼ੀ ਕਸਟਮਾਈਜ਼ ਕਰਵਾ ਸਕਦੇ ਹੋ ਸੂਟ ਨੂੰ। ਕੋਈ ਵਰਕ ਤੁਸੀਂ ਘੱਟ ਕਰਵਾਉਣਾ ਜਾਂ ਜ਼ਿਆਦਾ ਕਰਵਾਉਣਾ, ਉਹ ਤੁਸੀਂ ਕਰਵਾ ਸਕਦੇ ਹੋ। ਠੀਕ ਹੈ ਜੀ। ਆਪਾਂ ਜਦੋਂ ਤੁਸੀਂ ਇੱਕ ਵਾਰੀ ਆਪਾਂ ਨੂੰ ਮੈਸੇਜ ਕਰੋਗੇ, ਆਪਾਂ ਤੁਹਾਨੂੰ ਫੈਬਰਿਕ ਸਿਲੈਕਟ ਕਰਾਵਾਂਗੇ ਉਸਦਾ। ਠੀਕ ਹੈ ਜੀ। ਤੁਹਾਨੂੰ ਪਿਕਸ ਭੇਜੀਆਂ ਜਾਣਗੀਆਂ। ਜੇਕਰ ਤੁਸੀਂ ਆਪਣੇ ਕੋਲੋਂ ਪਲੇਨ ਫੈਬਰਿਕ ਲੈ ਕੇ, ਠੀਕ ਹੈ ਜੀ, ਉਹਦੇ ਉੱਤੇ ਜਾਂ ਕੋਈ ਆਪਣਾ ਡਿਜ਼ਾਈਨ ਭੇਜ ਦਿਓ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਠੀਕ ਹੈ ਜੀ। ਬਾਕੀ ਆਪਾਂ ਪਲੇਨ ਸਟੱਫ ਦੀ ਵੀ ਵੀਡੀਓਜ਼ ਪਾਉਂਦੇ ਰਹਿੰਦੇ ਹਾਂ। ਕੱਲ੍ਹ ਜਿੱਦਾਂ ਹੋ ਸਕੇਗਾ ਆਪਾਂ ਪਰਸੋਂ ਜਾਂ ਪਰਸੋਂ ਤੱਕ ਆਪਾਂ ਤੁਹਾਡੇ ਨਾਲ ਪਲੇਨ ਖਾਦੀ ਕਾਟਨ ਦੇ ਫੈਬਰਿਕ ਦੀ ਜਿਹੜੀ ਪਿਕਸ ਨੇ ਉਹ ਸ਼ੇਅਰ ਕਰਾਂਗੇ। ਜਿਸ ਕਿਸੇ ਨੇ ਵੀ ਕਾਟਨ ਦੇ ਉੱਪਰ ਆਪਣਾ ਕੋਈ ਵੀ ਸੂਟ ਰੈਡੀ ਕਰਵਾਉਣਾ ਤਾਂ ਤੁਸੀਂ ਉਹ ਆਪਣੇ ਤੋਂ ਕਰਵਾ ਸਕਦੇ ਹੋ। ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ। ਚਲੋ ਜੀ, ਇਹ ਵਾਲਾ ਸੀਗਾ ਆਪਣਾ ਲਾਸਟ ਸੂਟ ਹੈਂਡ ਵਰਕ ਦਾ, ਪਰਪਲ ਸੂਟ ਹੈ ਜੀ ਇਹ, ਡਾਰਕ ਪਰਪਲ ਸੂਟ। ਠੀਕ ਹੈ ਜੀ। ਇਹਦੇ ਉੱਤੇ ਹੈਂਡ ਵਰਕ ਹੋਇਆ ਹੋਇਆ ਪਰਲ ਵਰਕ ਦੇ ਨਾਲ। ਇਹ ਇਹਦੀਆਂ ਬਾਜੂ ਨੇ ਜੀ, ਇਹਦੀਆਂ ਬਾਟਮ ਤੇ ਵਰਕ ਨਹੀਂ ਹੈਗਾ। ਠੀਕ ਹੈ ਜੀ। ਉਹ ਤੁਸੀਂ ਆਪਣੀ ਚੋਇਸ ਦੇ ਅਨੁਸਾਰ ਕਰਵਾ ਸਕਦੇ ਹੋ। ਇਹ ਸੀ ਜੀ ਆਪਣਾ ਮਹਿੰਦੀ ਕਲਰ ਦਾ ਸੂਟ, ਜਿਹਦੇ ਉੱਤੇ ਦਬਕਾ ਵਰਕ ਹੋਇਆ ਹੋਇਆ। ਠੀਕ ਹੈ ਜੀ। ਦਬਕੇ ਦਾ ਵਰਕ ਹੋਇਆ ਹੋਇਆ, then ਬਾਜੂ ਬਣੀਆਂ ਹੋਈਆਂ ਨੇ। ਇਹਦੀ ਵੀ ਬਾਟਮ ਤੇ ਵਰਕ ਨਹੀਂ ਹੈਗਾ ਜੀ, ਤੁਸੀਂ ਆਪਣੀ ਚੋਇਸ ਦੇ ਅਨੁਸਾਰ ਬਾਟਮ ਤੇ ਵੀ ਵਰਕ ਕਰਵਾ ਸਕਦੇ ਹੋ। ਠੀਕ ਹੈ ਜੀ। ਵੈਲਵਟ ਤੁਹਾਨੂੰ ਵਧੀਆ ਵਾਲੀ ਮਿਲੇਗੀ। ਉਸ ਤੋਂ ਬਾਅਦ ਇਹ ਵਾਲਾ ਸੀ ਜੀ ਆਪਣਾ ਸ਼ਿਮਰ ਦਾ ਸੂਟ, ਤੁਹਾਨੂੰ ਦਿਖਾਇਆ ਸੀ, ਜਿਹੜਾ ਪਾਰਟੀ ਵੇਅਰ ਸੂਟ ਹੈ ਜੀ। ਇਹਨੂੰ ਬਹੁਤ ਹੈਵੀ ਲੁੱਕ ਦਿੰਦਾ ਜੀ ਇਹ, ਬਹੁਤ ਹੈਵੀ ਫਰੰਟ ਬਣਿਆ ਹੋਇਆ ਇਹਦਾ। ਠੀਕ ਹੈ ਜੀ। ਇਹ ਇਸ ਦਾ ਦੁਪੱਟਾ ਸੀਗਾ, ਸ਼ਿਮਰ ਦਾ ਹੀ ਦੁਪੱਟਾ ਤੇ ਸ਼ਿਮਰ ਹੀ ਫੈਬਰਿਕ ਹੈ ਸੂਟ ਦਾ, ਤੇ ਨੈਚੁਰਲ ਪਿਓਰ ਕਰੇਪ ਦੀ ਆਪਣੀ ਜਿਹੜੀ ਬਾਟਮ ਰਹੇਗੀ। ਠੀਕ ਹੈ ਜੀ। ਜੇ ਤੱਕ ਤੁਸੀਂ ਸ਼ਿਮਰ ਦੀ ਲਗਵਾਉਣੀ ਤੇ ਸ਼ਿਮਰ ਦੀ ਵੀ ਲਗਵਾ ਸਕਦੇ ਹੋ। ਠੀਕ ਹੈ ਜੀ। ਦੁਪੱਟੇ ਦੀ ਫੋਰ ਸਾਈਡ ਤੁਹਾਨੂੰ ਵਰਕ ਮਿਲੂਗਾ, ਕੱਟ ਵਰਕ ਦਾ। ਠੀਕ ਹੈ ਜੀ। ਇਹਦੀ ਬਾਜੂ ਤੇ ਵਰਕ ਵੀ ਹੋਇਆ ਹੋਇਆ, ਸਾਰਾ ਆਪਣਾ ਜਿਹੜਾ ਫਰੰਟ ਬਣਿਆ ਹੋਇਆ ਸ਼ਿਮਰ ਦਾ ਹੀ ਦੁਪੱਟਾ ਹੈ। ਠੀਕ ਹੈ ਜੀ।
ਆਪਣਾ ਆਰਡਰ ਪਲੇਸ ਕਰਨ ਦੇ ਲਈ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਦੇ ਉੱਪਰ DM ਕਰਨਾ ਹੈ। ਸਕਰੀਨ ਨੰਬਰ ਜਿਹੜਾ ਆਪਣਾ ਸਕਰੀਨ ਦੇ ਉੱਪਰ ਚੱਲ ਰਿਹਾ, ਠੀਕ ਹੈ ਜੀ। ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ। ਤੇ ਅੱਜ ਦੇ ਵਲੌਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ ਜੀ, ਠੀਕ ਹੈ ਜੀ। ਜੇ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਸਪੋਰਟ ਕਰਿਆ ਕਰੋ। Thank you ਜੀ।